ਸਾਰੇ ਇੱਕ ਮੁੱਠ ਹੋ ਕੇ ਪਿੰਡਾਂ ਵਾਲੇ ਇਕਜੁੱਟ ਹੋ ਕੇ ਆਪਦੀ ਸਪੋਰਟ ਕਰੋ। ਇਹ ਤੁਹਾਂ ਆਪਦੀ ਸਪੋਰਟ ਕਰਨੀ ਹੈ, ਇਹ ਜ਼ਮੀਨ ਤੁਹਾਡੇ ਪਿੰਡ ਦੀ ਹੈ, ਤੁਹਾਡੇ ਨਗਰ ਦੀ ਆ। ਤੇ ਇਹ ਬੰਦਾ ਜਿਹੜਾ ਵਿਕਾਸ ਪਾਸੀ ਆ, ਇਹ ਅੱਜ ਤੋਂ ਚਾਰ ਪੰਜ ਮਹੀਨੇ ਮੇਰੇ ਕੋਲ ਮੇਰੇ ਦਫ਼ਤਰ ਆਇਆ ਤੇ ਮੈਨੂੰ ਇਹਨੇ ਆਪ ਬੰਦੇ ਨੇ ਮੰਨਿਆ ਵੀ ਇਹ ਪੰਚਾਇਤੀ ਜਗ੍ਹਾ ਤੇ ਮੈਂ ਮੰਤਰੀ ਸਾਹਿਬ ਆਪ ਇਹ ਜਗ੍ਹਾ ਛੱਡ ਦੇਣੀ। ਇਹ ਬੱਲੋਕੇ ਸਾਰੇ ਪਿੰਡ ਦੀ ਜ਼ਮੀਨ ਹੈ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਇਆ, ਕੈਮਰਾ ਮਾਰ ਕੇ ਵੇਖੋ ਇਹਨਾਂ ਸਾਰੇ ਇਹ ਤੁਹਾਡੀ ਜ਼ਮੀਨ ਛੁੱਟਣੀ ਚਾਹੀਦੀ ਸੀ ਕਿ ਨਹੀਂ ਛੁੱਟਣੀ ਚਾਹੀਦੀ?
ਸਹੀ ਛੁੱਟੀ ਆ ਜੀ, ਬਿਲਕੁਲ ਸਹੀ ਜੀ।
ਹਾਂਜੀ,
ਲੁਧਿਆਣਾ ਦੇ ਪਿੰਡ ਬੱਲੋਕੇ 'ਚ ਪੰਚਾਇਤੀ ਜ਼ਮੀਨ ਨੂੰ ਛੁਡਵਾਉਣ ਦੇ ਲਈ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਪਹੁੰਚੇ, ਜਿੱਥੇ ਉਹਨਾਂ ਨੇ ਇਸ ਕਬਜ਼ਾ ਕੀਤੀ ਜ਼ਮੀਨ ਨੂੰ ਛੁਡਵਾਇਆ ਅਤੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਜੋ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਹੈ, ਉਸ ਦੇ ਵਿੱਚ ਵੀ ਕਈ ਖਾਮੀਆਂ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਹੈ ਅਤੇ ਹਰ ਵਾਰ ਹਵਾਲਾ ਦਿੱਤਾ ਜਾਂਦਾ ਰਿਹਾ, ਜਿਸ ਨੂੰ ਲੈ ਕੇ ਕਈ ਵਾਰ ਇਹਨਾਂ ਨੂੰ ਜਾਣੂ ਵੀ ਕਰਵਾਇਆ ਗਿਆ। ਉਹਨਾਂ ਕਿਹਾ ਕਿ ਅੱਜ ਪੰਚਾਇਤੀ ਜ਼ਮੀਨ ਦਾ ਕਬਜ਼ਾ ਛੁਡਵਾਇਆ ਗਿਆ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਜ਼ਮੀਨ ਜਿਹੜੀ ਆ ਸਾਢੇ ਸਤਾਰਾਂ ਸੌ ਗਜ ਤੋਂ ਵੱਧ ਜ਼ਮੀਨ ਆ ਤੇ ਘੱਟ ਤੋਂ ਘੱਟ ਇਹ ਦਸ ਕਰੋੜ ਦੀ ਕੋਸਟ ਦੀ ਜ਼ਮੀਨ ਆ। ਇਹ ਦਸ ਕਰੋੜ ਰੁਪਈਆ, ਦਸ ਕਰੋੜ ਰੁਪਈਏ ਦੀ ਕੀਮਤ ਦੀ ਘੱਟ ਤੋਂ ਘੱਟ ਜ਼ਮੀਨ ਆ, ਹੋਵੇ ਤੇ ਵੱਧ ਪੈਸਿਆਂ ਦੀ ਹੋਵੇ। ਜੇ ਇੱਥੇ ਦੁਕਾਨਾਂ ਬੰਨ, ਸ਼ੋਰੂਮ ਬੰਨ, ਫਿਰ ਤੇ ਵੀਹ ਪੱਚੀ ਕਰੋੜ ਦੀ ਕੀਮਤ ਦੀ ਵੀ ਜ਼ਮੀਨ ਆ, ਕਮਰਸ਼ੀਅਲ ਜ਼ਮੀਨ ਆ। ਲਾਗੇ ਚੰਗੀਆਂ ਰਿਹਾਇਸ਼ੀ ਲੋਕਾਂ ਦੀਆਂ ਜਗ੍ਹਾ ਨੇ, ਲੋਕਾਂ ਦੀਆਂ ਦੁਕਾਨਾਂ ਵੀ ਨੇ। ਤੇ ਇਹ ਬੰਦਾ ਜਿਹੜਾ ਵਿਕਾਸ ਪਾਸੀ ਆ, ਇਹ ਅੱਜ ਤੋਂ ਚਾਰ ਪੰਜ ਮਹੀਨੇ ਮੇਰੇ ਕੋਲ ਮੇਰੇ ਦਫ਼ਤਰ ਆਇਆ ਤੇ ਮੈਨੂੰ ਇਹਨੇ ਆਪ ਬੰਦੇ ਨੇ ਮੰਨਿਆ ਵੀ ਇਹ ਪੰਚਾਇਤੀ ਜਗ੍ਹਾ ਤੇ ਮੈਂ ਮੰਤਰੀ ਸਾਹਿਬ ਆਪ ਇਹ ਜਗ੍ਹਾ ਛੱਡ ਦੇਣੀ ਆ। ਅਸੀਂ ਇਹਦੇ ਤੇ ਵਿਸ਼ਵਾਸ ਕਰ ਲਿਆ। ਇਹਨੇ ਦਸ ਪੰਦਰਾਂ ਦਿਨ ਦਾ ਸਮਾਂ ਲੈ ਲਿਆ। ਇਹ ਬੰਦਾ ਜਾ ਕੇ ਫਰਾਡ ਕੀਤਾ ਇਹਨੇ ਬੰਦੇ ਨੇ ਜ਼ੁਬਾਨ ਕਰਕੇ ਤੇ ਕੋਰਟ ਦੇ ਵਿੱਚ ਜਾ ਕੇ ਤੇ ਝੂਠੇ ਸੱਚੇ ਪੇਪਰ ਲਾ ਕੇ ਸਟੇ ਲੈ ਆਇਆ ਇਹ ਬੰਦਾ। ਉਹਦੇ ਬਾਅਦ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ, ਜੇਡੀਸੀ ਜੁਆਇੰਟ ਡਾਇਰੈਕਟਰ ਹੈ ਸਾਡੇ Amit kumar ਜੀ, ਉਹਨਾਂ ਨੂੰ ਕਿ ਦੋ ਮਹੀਨਿਆਂ 'ਚ ਇਹ ਕੇਸ ਖਤਮ ਕੀਤਾ ਜਾਵੇ। ਉਹ ਫੈਸਲਾ ਕੀਤਾ ਗਿਆ। ਅੱਜ ਉਸ ਫੈਸਲੇ ਨੂੰ ਅਠਾਰਾਂ ਵੀਹ ਦਿਨ ਹੋ ਗਏ ਆ, ਜਿਹੜਾ ਕਿ ਪੰਚਾਇਤ ਤੇ ਫੇਰ ਆ, ਕਿਉਂਕਿ ਇਹ ਜ਼ਮੀਨ ਹੀ ਪੰਚਾਇਤ ਦੀ ਆ। ਜਿਹੜੀ ਜ਼ਮੀਨ ਪੰਚਾਇਤ ਦੀ ਆ, ਸ਼ਾਮਲਾਟ ਆ, ਆਬਾਦੀ ਦੇ ਆ, ਉਹ ਪਿੰਡਾਂ ਦੀ ਸਾਰੀ ਸਾਂਝੀ ਜ਼ਮੀਨ ਆ, ਉਹ ਇਕੱਲੇ ਇੱਕ ਬੰਦੇ ਦੀ ਨਹੀਂ। ਅੱਜ ਇਹ ਬੱਲੋਕੇ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੱਲੋਕੇ ਪਿੰਡ 'ਚ ਅਸੀਂ ਆਏ ਆ। ਇਹ ਬੱਲੋਕੇ ਸਾਰੇ ਪਿੰਡ ਦੀ ਜ਼ਮੀਨ ਹੈ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਇਆ, ਕੈਮਰਾ ਮਾਰ ਕੇ ਵੇਖੋ ਇਹਨਾਂ ਸਾਰੇ ਇਹ ਤੁਹਾਡੀ ਜ਼ਮੀਨ ਛੁੱਟਣੀ ਚਾਹੀਦੀ ਸੀ ਕਿ ਨਹੀਂ ਛੁੱਟਣੀ ਚਾਹੀਦੀ?
ਸਹੀ ਛੁੱਟੀ ਆ ਜੀ, ਬਿਲਕੁਲ ਸਹੀ ਜੀ।
ਹਾਂਜੀ, ਤੇ ਇਹ ਬੰਦਾ ਕੱਲ ਮੈਨੂੰ ਇਹਨੇ ਕੱਲ ਵੀ ਅੱਜ ਵੀ ਫੋਨ ਕੀਤਾ ਕਿ ਮੈਂ ਮੰਤਰੀ ਸਾਹਿਬ ਪੰਜਾਹ ਲੱਖ ਰੁਪਈਆ ਲਾ ਕੇ ਇੱਧਰ ਨੂੰ ਸੜਕ ਬਣਾ ਦੇਣਾ, ਸੜਕ ਨਹੀਂ ਬਣੀ, ਮੈਂ ਪਿੰਡ ਦੇ ਵਿਕਾਸ ਤੇ ਇਹ ਪਹਿਲਾਂ ਪੰਜਾਹ ਲੱਖ ਕਿਹਾ, ਮੁੜ ਕੇ ਕਿਹਾ ਮੈਂ ਦੋ ਕਰੋੜ ਰੁਪਈਆ ਵੀ ਲਾ ਦੂੰਗਾ। ਵੇਖੋ, ਕਿਸੇ ਨੂੰ ਕੀ ਲੋੜ ਹੈ ਕਿਸੇ ਦੀ ਸੜਕ ਤੇ ਪੈਸੇ ਲਾਉਣ ਦੀ? ਉਹ ਜੋ ਪੰਚਾਇਤੀ ਜ਼ਮੀਨ, ਸਰਕਾਰੀ ਜ਼ਮੀਨ ਪਿੰਡ ਦੀ ਜਾਇਦਾਦ ਤੇ ਉਹ ਪਿੰਡ ਨੂੰ ਛੱਡੇ, ਤੇ ਜਿਹੜਾ ਕੋਈ ਸੜਕ ਬਣਨ ਵਾਲੀ ਆ, ਜੇ ਵੈਸੇ ਇਹਦਾ ਸੇਵਾ ਕਰਨ ਦਾ ਮਨ ਆ, ਇਹ ਸੇਵਾ ਕਰੇ, ਇਹ ਨਾ ਨਾ ਕਰੇ ਵੀ ਦਸ ਪੰਦਰਾਂ ਕਰੋੜ ਦੀ ਜ਼ਮੀਨ ਹੜੱਪ ਕੇ ਲੋਕਾਂ ਦੀ ਸਰਕਾਰ ਦੀ ਤੇ ਉਹਦੇ ਵਿੱਚ ਪੰਜਾਹ ਲੱਖ ਕਰੋੜ ਰੁਪਈਆ ਲਾ ਕੇ ਕੋਈ ਸੜਕ ਬਣਾਉਣੀ ਆ, ਤੇ ਉਹਦੇ ਬਾਅਦ ਇਹ ਸੜਕ ਅਸੀਂ ਸਰਕਾਰੀ ਫੰਡ ਚੋਂ ਆਪੇ ਬਣਾ ਲਾਂਗੇ। ਤੇ ਇਸ ਬੰਦੇ ਨੇ ਪਿੰਡ ਨੂੰ ਵੀ ਬੜੇ ਤਰ੍ਹਾਂ ਦੇ ਲਾਲਚ ਦਿੱਤੇ। ਮੈਂ ਤੇ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਥੇ ਸਾਰੇ ਪਿੰਡ ਨੇ ਮਿਹਨਤ ਕੀਤੀ ਏ, ਪਿੰਡ ਨੇ ਇੱਕ ਮੁੱਠ ਹੋ ਕੇ ਸਾਥ ਦਿੱਤਾ ਸਰਕਾਰ ਦਾ ਤੇ ਆਪਦੇ ਨਗਰ ਦਾ। ਉਸੇ ਤਰ੍ਹਾਂ ਹੀ ਮੈਂ ਦੂਜੇ ਪਿੰਡਾਂ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਪਿੰਡਾਂ 'ਚ ਜੇ ਕੋਈ ਸ਼ਰਾਰਤੀ ਅਨਸਰ, ਕੋਈ ਦੋ ਚਾਰ ਪੰਜ ਬੰਦੇ ਜਿਨ੍ਹਾਂ ਕਬਜ਼ੇ ਕੀਤੇ ਪੰਚਾਇਤੀ ਜ਼ਮੀਨਾਂ ਤੇ, ਸਾਰੇ ਇੱਕ ਮੁੱਠ ਹੋ ਕੇ ਪਿੰਡਾਂ ਵਾਲੇ ਇਕਜੁੱਟ ਹੋ ਕੇ ਆਪਦੀ ਸਪੋਰਟ ਕਰੋ। ਇਹ ਤੁਹਾਂ ਆਪਦੀ ਸਪੋਰਟ ਕਰਨੀ ਹੈ। ਇਹ ਜ਼ਮੀਨ ਤੁਹਾਡੇ ਪਿੰਡ ਦੀ ਹੈ, ਤੁਹਾਡੇ ਨਗਰ ਦੀ ਆ। ਜੇ ਅੱਜ ਇਹ ਜ਼ਮੀਨ ਛੁੱਟੂਗੀ, ਇੱਥੇ ਜੇ ਦੁਕਾਨਾਂ ਬਣਦੀਆਂ, ਸ਼ੋਰੂਮ ਬਣਦੇ ਆ, ਕਿਰਾਇਆ ਆਉਂਦਾ ਆ, ਜਾਂ ਇਹ ਵੇਚ ਕੇ ਜ਼ਮੀਨ ਹੀ ਬਣਾਉਂਦੇ ਆ ਕੋਈ ਸੌ ਏਕੜ, ਤੇ ਉਹਦੇ ਜਿਹੜੇ ਠੇਕੇ ਦੇ ਰਾਸ਼ੀ ਆਉਣੀ ਆ, ਉਹ ਪਿੰਡ ਦਾ ਵਿਕਾਸ ਹੋਣਾ। ਤੁਹਾਡੇ ਪਿੰਡ 'ਚ ਹੀ ਸਕੂਲ, ਚੰਗੇ ਹਸਪੀਟਲ, ਚੰਗੀਆਂ ਸੜਕਾਂ ਬਣਨਗੀਆਂ। ਤੁਹਾਡੇ ਪਿੰਡ ਦੇ ਵਿੱਚ ਕੋਈ ਮੁਹੱਲਾ ਕਲੀਨਿਕ ਬਣ ਜੂ, ਜਿਹਦੇ 'ਚ ਕੋਈ ਡਾਕਟਰ ਰੱਖ ਲਾਂਗੇ, ਕੋਈ ਸਕੂਲਾਂ ਦੇ ਵਿੱਚ ਆਪਾਂ ਮਾਸਟਰ ਰੱਖ ਲਾਂਗੇ। ਇਹ ਤੁਹਾਡੇ ਇਹ ਇਹ ਲੋਕਾਂ ਮਗਰ ਲੱਗ ਕੇ ਇਹ ਨਾ ਵੇਖੋ ਕਿ ਜਿਹੜੇ ਦੋ ਚਾਰ ਪੰਜ ਪਰਿਵਾਰ ਆ ਉਹਨਾਂ ਤੋਂ ਅਸੀਂ ਬੁਰੇ ਬਣ ਜਾਂਗੇ। ਬੁਰੇ ਤੇ ਆਪਾਂ ਨੂੰ ਇੱਕ ਦਿਨ ਬਣਨਾ ਪੈਣਾ। ਸਰਕਾਰ ਚੰਗੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੰਗੇ ਕੰਮ ਕਰ ਰਹੀ ਆ ਸਰਕਾਰ। ਆ ਕਬਜ਼ੇ ਵੀ ਪਹਿਲੀ ਵਾਰ ਹੋਇਆ, ਪਹਿਲੀਆਂ ਸਰਕਾਰਾਂ 'ਚ ਜੇ ਕੋਈ ਪੰਜ ਸਾਲ ਦੇ ਟਾਈਮ ਦੇ ਦੌਰਾਨ ਕੋਈ ਸੌ, ਦੋ ਸੌ, ਪੰਜ ਸੌ ਕਿੱਲੇ ਦਾ ਕਬਜ਼ਾ ਛਡਾਉਣਾ ਤੇ ਉਲਟਾ ਹੋਰ ਆਪਦੇ ਚਹੇਤਿਆਂ ਨੂੰ ਹਜ਼ਾਰ ਕਿੱਲੇ ਤੇ ਕਬਜ਼ਾ ਕਰਾ ਦੇਣਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਜਿਹੜੇ ਕਬਜ਼ੇ ਛੁੱਟਣ ਦੇ ਆ, ਚੰਗੀ ਸਰਕਾਰ ਬਣੀ, ਕਿਉਂਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੋਈ ਲਾਲਚ ਨਹੀਂਗਾ, ਉਹਨਾਂ ਨੂੰ ਆਪ ਨੂੰ ਵੀ ਕੋਈ ਲਾਲਚ ਨਹੀਂਗਾ ਕਿ ਮੈਂ ਕੋਈ ਜ਼ਮੀਨ ਤੇ ਜਾਂ ਆਪ ਕਬਜ਼ਾ ਕਰਨਾ ਜਾਂ ਕਿਸੇ ਆਪਦੇ ਰਿਸ਼ਤੇਦਾਰ ਦਾ ਜਾਂ ਚਹੇਤੇ ਦਾ ਕਬਜ਼ਾ ਕਰਾਉਣਾ। ਉਸੇ ਤਰ੍ਹਾਂ ਹੀ ਸਾਡੇ ਐਮਐਲਏ ਮੰਤਰੀ ਜਿਹੜੇ ਆ, ਉਹਨਾਂ ਦਾ ਕੋਈ ਇਹ ਮੰਤਵ ਨਹੀਂਗਾ ਵੀ ਅਸੀਂ ਕੋਈ ਕਿਸੇ ਦੀ ਜ਼ਮੀਨ ਤੇ ਜਾਂ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨਾ।
ਪਰ ਲੁਧਿਆਣਾ ਸ਼ਹਿਰ ਦੇ ਵਿੱਚ ਕਈ ਐਸੀਆਂ ਇਨਲੀਗਲ ਕਲੋਨੀਆਂ ਚੱਲ ਰਹੀਆਂ ਜਿਨ੍ਹਾਂ ਤੇ ਹਜੇ ਤੱਕ ਕੋਈ ਵੀ ਨਹੀਂ ਠੱਲ ਪਾਈ ਜਾ ਰਹੀ।
ਵੇਖੋ, ਜਿਹੜੀ ਇਲੀਗਲ ਕਲੋਨੀ ਉਹ ਇਕੱਲੇ ਲੁਧਿਆਣੇ ਨਹੀਂ, ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ 'ਚ ਇਲੀਗਲ ਕਲੋਨੀਆਂ ਬਣੀਆਂ। ਸਾਡਾ ਤੇ ਜਿਹੜਾ ਵੇਖੋ ਮੇਰਾ ਡਿਪਾਰਟਮੈਂਟ ਪੰਚਾਇਤ ਡਿਪਾਰਟਮੈਂਟ, ਜੇ ਕੋਈ ਸਾਡੀ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਸ਼ਾਮਲਾਟ ਤੇ ਆਬਾਦੀ ਦੇ ਤੇ ਕਿਸੇ ਕਲੋਨੀ ਵਾਲੇ ਨੇ ਕੋਈ ਕਬਜ਼ਾ ਕੀਤਾ, ਉਹਦੇ 'ਚ ਅਸੀਂ ਦਖਲ ਲੈ ਕੇ ਉਹਦੇ 'ਚ ਅਸੀਂ ਆਪਦਾ ਜਿਹੜਾ ਪੰਚਾਇਤ ਵਿਭਾਗ ਦਾ ਜਿਹੜਾ ਵਾ ਉਹ ਕਬਜ਼ਾ ਕਰਾਵਾਂਗੇ, ਉਹਦੇ ਤੋਂ ਜਿਹੜੀ ਇਨਕਮ ਆਊਗੀ ਉਹਦੇ ਨਾਲ ਪਿੰਡਾਂ ਦਾ ਵਿਕਾਸ ਕਰਾਵਾਂਗੇ।
ਤੇ ਜਿੱਦਾਂ ਕਿ ਐਮਐਲਏ ਸਾਹਿਬ ਲੰਬੇ ਸਮੇਂ ਤੋਂ ਇੱਥੇ ਸਮੇਂ ਸੀਗੇ, ਲੇਕਿਨ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ ਲਿਆਂਦਾ ਗਿਆ ਇਹ ਮਾਮਲਾ?
ਵੇਖੋ, ਐਮਐਲਏ ਸਾਹਿਬ ਨੂੰ ਵੀ ਇਹ ਕਹਿੰਦੇ, ਅੱਜ ਵੀ ਉਹ ਬੰਦਾ ਮੰਨਣ ਦਿਆ ਵੀ ਇਹ ਪੰਚਾਇਤੀ ਥਾਂ ਮੈਂ ਛੱਡ ਦੂੰਗਾ। ਮੰਨਣ ਤੇ ਮੰਨਦਾ ਵਾ, ਮੰਨ ਕੇ ਤੇ ਮੁੜ ਕੇ ਕੋਰਟ 'ਚ ਚਲਾ ਜਾਂਦਾ ਵਾ। ਇਹ ਇਹ ਐਮਐਲਏ ਸਾਹਿਬ ਨੂੰ ਵੀ ਇਹ ਮੰਨ ਕੇ ਗਿਆ, ਮੈਨੂੰ ਮੰਨ ਕੇ, ਮੈਂ ਆਪ ਦੱਸਣ ਦਿਆਂ ਤੁਹਾਨੂੰ, ਉਹ ਅੱਜ ਫੇਰ ਬੰਦਾ ਮੰਨਣ ਦਿਆ ਵੀ ਮੈਂ ਆਪੇ ਛੱਡ ਦੂੰਗਾ। ਉਹ ਮੁੜ ਕੇ ਮੰਨ ਕੇ ਤੇ ਉਹ ਫੇਰ ਦੂਜੇ ਪਾਸੇ ਹੋ ਜਾਂਦਾ ਬੰਦਾ।
ਪਰ ਤੁਹਾਡਾ ਜਿਹੜਾ ਜਿਹੜਾ ਵਿੱਕੀ ਸੀਗਾ, ਜਿਹੜਾ ਲੜਕੇ ਨੇ ਕਾਫੀ ਇੱਥੇ ਗੱਲ ਕੀਤੀ ਸੀਗੀ ਤੇ ਉਹਨੇ ਕਿਹਾ ਸੀਗਾ ਕਿ ਐਮਐਲਏ ਸਾਹਿਬ ਤਾਂ ਇੱਥੇ ਆਏ ਨਹੀਂ, ਅੱਜ ਮੰਤਰੀ ਸਾਹਿਬ ਆ ਰਹੇ ਨੇ ਇਕੱਲੇ। ਉਹਨੇ ਅੱਜ ਅੱਜ ਆਏ ਨਾ ਕਹਿੰਦੇ, ਉਹਨੇ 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 ਇੱਥੇ ਬੋਲਿਆ ਕੈਮਰੇ ਦੇ ਅੱਗੇ।
ਵੇਖੋ, ਐਮਐਲਏ ਸਾਹਿਬ ਆਏ, ਗਿੱਲ ਹਲਕਾ ਇਹਨਾਂ ਦਾ ਆਏ।
ਐਮਐਲਏ ਸਾਹਿਬ ਤੇ ਮੰਤਰੀ ਇਕੱਠੇ ਕਿਆ ਆਉਣਗੇ?
ਵੇਖੋ ਮੈਂ ਵੇਖੋ, ਇਹ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇੱਥੇ ਕਬਜ਼ਾ ਕੀਤਾ ਗਿਆ। ਦੋ ਹਜ਼ਾਰ ਇੱਕੀ ਚ ਕਿਹਦੀ ਗਵਰਨਮੈਂਟ ਸੀ? ਕਾਂਗਰਸ ਦੀ ਗਵਰਨਮੈਂਟ ਸੀ। ਤੇ ਅਸੀਂ ਤੇ ਵੇਖੋ ਵੇਖ
ਅਫਸਰ ਤਾਂ ਸਰ ਉਹੀ ਨੇ ਨਾ, ਅਫਸਰ ਤਾਂ ਉਹੀ ਨੇ ਨਾ, ਅਫਸਰ ਤਾਂ ਸਰਕਾਰ ਅਫਸਰ ਚਲਾ ਸਿਸਟਮ ਚੱਲਦਾ।
ਵੇਖੋ ਜਦੋਂ ਪੋਲੀਟੀਸ਼ੀਅਨ ਕਬਜ਼ੇ ਕਰਾਊ, ਅਫਸਰ ਵਿਚਾਰੇ ਕੀ ਕਰਨਗੇ? ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ ਤੇ ਸਾਰੇ ਅਫਸਰ ਚੰਗੇ ਆ। ਨੜਿਨਵੇਂ ਪਰਸੈਂਟ ਅਫਸਰ ਚੰਗੇ, ਜਿਹੜੇ ਇੱਕ ਦੋ ਪਰਸੈਂਟ ਕਾਲੀਆਂ ਭੇਡਾਂ, ਮੈਂ ਇਹ ਵੀ ਕਹਿਣਾ ਵਾਂ, ਉਹਨਾਂ ਦੀ ਵੀ ਵਿੱਚ ਮਿਲੀ ਭੁਗਤ ਹੁੰਦੀ ਆ, ਤਾਂ ਹੀ ਇਹੋ ਜਿਹੇ ਕੰਮ ਹੁੰਦੇ ਆ। ਪਰ ਜਦੋਂ ਪੋਲਿਟਿਕਸ, ਜਦੋਂ ਸਰਕਾਰ ਸਾਥ ਦਊ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦੁਕਾਨਾਂ ਬਣੀਆਂ ਤੇ ਦੋ ਹਜ਼ਾਰ ਇੱਕੀ 'ਚ ਇੱਥੋਂ ਐਮਐਲਏ ਕੌਣ ਸੀ? ਜਿਹੜਾ ਐਮਐਲਏ ਫਿਰ ਉਹ ਉਹਦਾ ਸਾਰਾ ਕਸੂਰ ਆ ਨਾ। ਹੁਣ ਸਾਡੇ ਐਮਐਲਏ ਸਾਹਿਬ ਤੇ ਨਾਲ ਬੈਠੇ ਆ ਕਬਜ਼ਾ ਲੈਣ ਲਈ। ਵੇਖੋ ਜੀ, ਇਨਕੁਆਰੀ ਤੇ ਹੋਣੀ ਚਾਹੀਦੀ ਆ। ਜੇ ਉਹ ਸਰਕਾਰ ਦੇ ਵਿੱਚ ਜੇ ਉਹ ਸਰਕਾਰ ਦੇ ਵਿੱਚ ਇਹ ਕਬਜ਼ਾ ਕਰਾਇਆ ਗਿਆ ਤੇ ਇਨਕੁਆਰੀ ਹੋਣੀ ਚਾਹੀਦੀ ਆ ਵੀ ਐਮਐਲਏ ਨੇ ਸਾਥ ਦਿੱਤਾ। ਇਹ ਤੇ ਇਸ ਬੰਦੇ ਨੂੰ ਵੀ ਦੱਸਣਾ ਚਾਹੀਦਾ ਵੀ ਕਿਹਦੀ ਸ਼ਹਿ ਤੇ ਇਹਨੇ ਵਲੀਆਂ ਦੁਕਾਨਾਂ।
ਪਰ ਉਹ ਤਾਂ ਕਹਿੰਦੇ ਕਿ ਐਮਐਲਏ ਨੇ ਖੁ- ਖੁਦ ਮੰਨਿਆ ਕਿ ਇਹ ਸ- ਇਹ ਸਹੀ ਹੈਗਾ।
ਕਿਹੜੇ ਐਮਐਲਏ ਨੇ?
ਵਿੱਕੀ ਨੇ ਆਹੀ ਆਪਣਾ ਅ, ਪਾਸੀ ਨੇ ਗੱਲ ਕਹੀ ਹੈ ਕਿ ਐਮਐਲਏ ਸਾਹਿਬ ਸੰਗੋਵਾਲ ਬਾਕੀ ਉਹ ਸ- ਉਹਨੇ ਜੋ ਉਹਨੇ ਬਿਆਨ ਦਿੱਤੇ ਜੀ।
ਨਾ, ਸੰਗੋਵਾਲ ਸਾਹਿਬ ਦੇ ਨਾਲ ਬੈਠੇ ਆ। ਹਲਕਾ ਵੇਖੋ ਜੀ ਸੰਗੋਵਾਲ ਸਾਹਿਬ ਦਾ। ਸੰਗੋਵਾਲ ਸਾਹਿਬ ਜੇ ਗਲਤ ਕੀਤਾ ਬੰਦੇ ਨੇ ਤੇ ਸੰਗੋਵਾਲ ਸਾਹਿਬ ਨਾਲ ਬੈਠੇ ਆ। ਸੰਗੋਵਾਲ ਸਾਹਿਬ ਪੰਜ ਮਹੀਨੇ ਪਹਿਲਾਂ ਵੀ ਮੈਨੂੰ ਕਿਹਾ ਵੀ ਇਹ ਆਪਾਂ ਕਬਜ਼ਾ ਲੈਣਾ। ਉਹ ਬੰਦੇ ਦਾ ਕੰਮ ਹੈ ਝੂਠ ਮਾਰ ਕੇ, ਫਰੇਬ ਕਰਕੇ ਲੋਕਾਂ ਨੂੰ ਉਲਝਾਉਣਾ। ਉਹ ਮੈਂ ਤੇ ਤੁਹਾਨੂੰ ਪਹਿਲਾਂ ਦੱਸਤਾ ਵੀ ਮੇਰੇ ਕੋਲ ਵੀ ਉਹ ਬੰਦਾ ਗਿਆ ਚਾਰ ਮਹੀਨੇ ਪਹਿਲਾਂ ਵੀ ਮੈਂ ਛੱਡ ਦਿੰਦਾ ਜਗ੍ਹਾ, ਜਾ ਕੇ ਹਾਈ ਕੋਰਟ 'ਚ ਸਟੇ ਲੈਣ ਦਾ। ਫੇਰ ਹੁਣ ਜੇਡੀਸੀ ਦੀ ਅਦਾਲਤ ਤੋਂ ਫੈਸਲਾ ਆਇਆ, ਅੱਜ ਫੇਰ ਉਹ ਆਂਦਾ ਮੈਂ ਹਾਈ ਕੋਰਟ 'ਚ ਚੱਲ ਗਿਆ। ਆਪ ਹੀ ਕੱਲ ਇਹਨੇ ਨਾਟਕ ਖੇਡਿਆ ਆ, ਮੈਂ ਵਿਖਾਉਣਾ ਤੁਹਾਨੂੰ, ਇਹਨੇ ਮੈਨੂੰ ਵੀ ਆ ਪੋਸਟ ਪਾਈ ਆ।